ਸਤਿ ਸ੍ਰੀ ਅਕਾਲ ਜੀ, bablee kitchen punjabi ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਮੈਂ ਤੁਹਾਡੇ ਨਾਲ ਮੋਟੀਆਂ ਲਾਲ ਮਿਰਚਾਂ ਦੇ ਅਚਾਰ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਰੈਸਪੀ ਸ਼ੁਰੂ ਕਰਨ ਤੋਂ ਪਹਿਲੇ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦੇਣਾ। ਤੇ ਚਲੋ ਸ਼ੁਰੂ ਕਰਦੇ ਹਾਂ ਮੋਟੀਆਂ ਲਾਲ ਮਿਰਚਾਂ ਦਾ ਚਟਪਟਾ ਤਿੱਖਾ ਅਚਾਰ। ਅਚਾਰ ਬਣਾਉਣ ਵਾਸਤੇ ਮੈਂ ਇਹ 250 ਗ੍ਰਾਮ ਲਾਲ ਮਿਰਚਾਂ ਲਿੱਤੀਆਂ ਨੇ, ਕਾਊਂਟ ਕਰ ਲਓ ਤੇ 10 ਦੇ ਕਰੀਬ ਨੇ। ਮਿਰਚਾਂ ਨੂੰ ਧੋ ਲਿਆ ਅੱਛੀ ਤਰ੍ਹਾਂ, ਧੋ ਕੇ ਇਹਨੂੰ ਥੋੜ੍ਹੀ ਦੇਰ ਤੁਸੀਂ ਸੁਕਾ ਲਓ, ਚਾਹੇ ਧੁੱਪੀ ਸੁਕਾ ਲਓ ਜਾਂ ਪੱਖੇ ਥੱਲੇ ਜਾਂ ਵੈਸੇ ਸੁਕਾ ਲਓ ਤੁਸੀਂ, ਔਰ ਇਹਨੂੰ ਕੱਪੜੇ ਨਾਲ ਪੂੰਝ ਕੇ ਅੱਛੀ ਤਰ੍ਹਾਂ ਰੱਖ ਲੈਣਾ। ਇਹਦੇ 'ਚ ਮਸਾਲੇ ਪਾਉਣ ਵਾਸਤੇ ਮੈਂ 3 ਚਮਚ ਰਾਈ ਲਿੱਤੀ ਹੈ, 3 ਚਮਚ ਸਾਬਤ ਧਨੀਆ ਤੇ 4 ਚਮਚ ਮੈਂ ਸੌਂਫ ਲਿੱਤੇ ਨੇ, 2 ਚਮਚ ਜੀਰਾ, 1 ਚਮਚ ਕਾਲੀ ਮਿਰਚ ਤੇ 1 ਚਮਚ ਮੇਥਰੇ ਤੇ ਅੱਧਾ ਚਮਚ ਕਲੌਂਜੀ। ਇਹ ਮੇਰਾ ਰੋਟੀ ਵਾਲਾ ਤਵਾ ਹੀ ਹੈ, ਲੋਹੇ ਦਾ ਜਿਹੜਾ ਤਵਾ ਹੁੰਦਾ ਹੈ। ਹਾਂ, ਤਵਾ ਮੇਰਾ ਗਰਮ ਹੀ ਹੈ ਤੇ ਮੈਂ ਇਹਦੇ ਉੱਤੇ ਹੀ ਬਸ ਥੋੜ੍ਹਾ ਜਿਹਾ ਇਹਦਾ ਮੋਇਸਚਰ ਕੱਢਣ ਵਾਸਤੇ ਖੜੇ ਮਸਾਲੇ ਪਾ ਦਾਂਗੀ, ਜਿਹਦੇ ਵਿੱਚ ਸੌਂਫ, ਧਨੀਆ, ਜੀਰਾ, ਮੇਥਰੇ ਤੇ ਕਾਲੀ ਮਿਰਚ। ਬਸ ਇਹਨਾਂ ਨੂੰ ਪਾ ਕੇ ਹਲਕਾ ਜਿਹਾ ਮੈਂ ਭੁੰਨ ਲਾਂਗੀ। ਤਵਾ ਗਰਮ ਹੀ ਹੈ, ਇੰਨੇ ਦੇ ਵਿੱਚ ਹੀ ਇਹ ਭੁੱਜ ਜਾਣੇ ਨੇ। ਅਸੀਂ ਇਹਨੂੰ ਜ਼ਿਆਦਾ ਨਹੀਂ ਭੁੰਨਣਾ, ਸਿਰਫ ਹਲਕਾ ਜਿਹਾ ਇਹਦਾ ਮੋਇਸਚਰ ਕੱਢਣਾ ਹੈ, ਇਹਦੀ ਖੁਸ਼ਬੂ ਵੀ ਬਰਕਰਾਰ ਰਹੇ ਤੇ ਥੋੜ੍ਹੇ ਰੋਸਟ ਵੀ ਹੋ ਜਾਣ। ਬਸ ਇਹ ਹਲਕੇ ਜਿਹੇ ਭੁੰਨ ਗਏ ਨੇ, ਇੱਕ ਅੱਧਾ ਮਿੰਟ ਹੀ ਇਹਨੂੰ ਬਸ ਇਹਨੂੰ ਇਸੇ ਪਲੇਟ ਵਿੱਚ ਠੰਡਾ ਹੋਣ ਵਾਸਤੇ ਰੱਖ ਲਾਂਗੇ। ਉਸੇ ਤਵੇ ਦੇ ਉੱਤੇ ਹੀ ਮੈਂ ਰਾਈ ਵੀ ਪਾ ਦਿੱਤੀ ਹੈ। ਰਾਈ ਨੂੰ ਅਸੀਂ ਜ਼ਿਆਦਾ ਨਹੀਂ ਭੁੰਨਣਾ ਹੈਗਾ, ਬਸ ਥੋੜ੍ਹਾ ਜਿਹਾ ਗਰਮ ਤਵੇ 'ਤੇ ਸੇਕ ਲੱਗ ਜੇ ਇੰਨਾ ਹੀ ਪਤਾ। ਇਹਨੂੰ ਮੈਂ ਇੱਕ ਕੌਲੀ 'ਚ ਕੱਢ ਦਾਂਗੀ। ਹੁਣ ਮਸਾਲੇ ਮੇਰੇ ਠੰਡੇ ਹੋ ਲੈਣ ਤੇ ਇਹਨਾਂ ਨੂੰ ਅਸੀਂ ਇੱਕ ਮਿਕਸਰ ਗ੍ਰਾਈਂਡਰ ਲਾਂਗੇ, ਉਹਦੇ 'ਚ ਪਾ ਕੇ ਅਸੀਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਫਿਰ ਹੁਣ ਜਿੰਨੀ ਦੇਰ ਮਸਾਲੇ ਠੰਡੇ ਹੁੰਦੇ ਨੇ ਉਨੀ ਦੇਰ ਮੈਂ ਮਿਰਚਾਂ ਦੀਆਂ ਉੱਤੋਂ ਅੱਧੀਆਂ ਅੱਧੀਆਂ ਡੰਡੀਆਂ ਕੱਟ ਦਾਂਗੀ। ਬਸ ਡੰਡੀਆਂ ਕੱਟਣ ਦੇ ਨਾਲ ਇਹ ਫਾਇਦਾ ਹੈ ਵੀ ਤੁਹਾਡੀਆਂ ਮਿਰਚਾਂ ਥੋੜ੍ਹੀਆਂ ਜ਼ਿਆਦਾ ਪੈ ਜਾਣੀਆਂ, ਨਹੀਂ ਤੇ ਡੰਡੀਆਂ ਅੜਦੀਆਂ ਨੇ ਵਿੱਚ। ਤੇ ਨਾਲੇ ਅਗਰ ਕੋਈ ਡੰਡੀ ਖਰਾਬ ਖਰੂਬ ਹੈਗੀ ਹੈ ਤੇ ਉਹ ਵੀ ਕੱਟ ਦਿਓ ਤੁਸੀਂ। ਮਿਰਚਾਂ ਮੇਰੀਆਂ ਸੁੱਕ ਗਈਆਂ ਅੱਛੀ ਤਰ੍ਹਾਂ, ਇਹਨਾਂ ਦੀਆਂ ਡੰਡੀਆਂ ਕੱਢਤੀਆਂ ਨੇ। ਬਸ ਹੁਣ ਅਸੀਂ ਇਹਨਾਂ ਦੇ ਢਿੱਡ ਕੱਟਣੇ ਨੇ, ਚੀਰੇ ਲਗਾਉਣਾ। ਬਸ ਇੰਝ ਫੜ ਲਓ ਇਹਨੂੰ, ਜਿਸ ਤਰ੍ਹਾਂ ਪੈਨਸਲ ਫੜੀਦੀ ਹੈ, ਬਸ ਇਸ ਤਰ੍ਹਾਂ ਇਹਨੂੰ ਵਿਚਕਾਰੋਂ ਚੀਰਾ ਲਗਾ ਦਿਓ ਤੇ ਇੰਝ ਖੋਲ੍ਹ ਕੇ ਦੇਖ ਲਓ ਵਿੱਚ ਠੀਕ ਠਾਕ ਹੈ। ਅਗਰ ਇਹਦੇ 'ਚ ਥੋੜ੍ਹਾ ਜਿਹਾ ਮੋਇਸਚਰ ਹੁੰਦਾ, ਇਹਨੂੰ ਥੋੜ੍ਹੀ ਦੇਰ ਕੱਟ ਕੇ ਰਹਿਣ ਦਿਓ ਅੱਧਾ ਕੁ ਘੰਟਾ, ਤਾਂ ਕਿ ਇਹ ਥੋੜ੍ਹੀਆਂ ਡਰਾਈ ਹੋ ਜਾਣਗੀਆਂ। ਹੋਰ ਬੀਜ ਕੱਢਣ ਦੀ ਲੋੜ ਨਹੀਂ ਹੈ, ਜੇ ਤੁਸੀਂ ਚਾਹੁੰਦੇ ਹੋ ਕੱਢ ਲਓ, ਕਿਉਂਕਿ ਇਹ ਮਿਰਚਾਂ ਕੌੜੀਆਂ ਤੇ ਹੁੰਦੀਆਂ ਨਹੀਂ। ਸਾਰੀਆਂ ਮਿਰਚਾਂ ਨੂੰ ਮੈਂ ਇਸ ਤਰ੍ਹਾਂ ਚੀਰਾ ਲਗਾ ਦਾਂਗੀ। ਆਹ ਸਰਦੀਆਂ ਵਿੱਚ ਆਉਂਦੀਆਂ ਮਿਰਚਾਂ ਵਧੀਆ ਲਾਲ ਲਾਲ, ਤੇ ਇਹਨਾਂ ਦਾ ਅਚਾਰ ਵੀ ਬੜਾ ਸਵਾਦ ਬਣਦਾ। ਇਹ ਮਿਰਚਾਂ ਕੱਟ ਕੇ ਰੱਖ ਲਿੱਤੀਆਂ ਨੇ, ਤਿਆਰ ਹੈ। ਹੁਣ ਮੈਂ ਮਸਾਲਾ ਤਿਆਰ ਕਰਨੀ ਆ। ਬਹੁਤ ਹੀ ਸਵਾਦ ਤੇ ਬੜਾ ਹੀ ਮਜ਼ੇਦਾਰ ਅਚਾਰ ਬਣ ਕੇ ਤਿਆਰ ਹੁੰਦਾ ਹੈ, ਜਿਹੜਾ ਕਿ ਰੋਟੀ ਦਾ ਸਵਾਦ ਵੀ ਤੁਹਾਡਾ ਦੁੱਗਣਾ ਕਰ ਦਿੰਦਾ ਹੈ। ਇੱਕ ਮਿਕਸਰ ਗ੍ਰਾਈਂਡਰ ਲਾਂਗੀ, ਉਹਦੇ 'ਚ ਇਹ ਮਸਾਲੇ ਸਾਰੇ ਪਾ ਕੇ ਇਹਨੂੰ ਅਸੀਂ ਦਰਦਰਾ ਪੀਸ ਲਾਂਗੇ। ਇਹ ਦੇਖੋ, ਬਸ ਇੰਨਾ ਕੁ ਦਰਦਰਾ ਪੀਸ ਲਿਆ, ਵਿੱਚ ਵਿੱਚ ਥੋੜ੍ਹੇ ਥੋੜ੍ਹੇ ਮੋਟਾ ਵੀ ਰਵੇ, ਥੋੜ੍ਹੀ ਥੋੜ੍ਹੀ ਕਾਲੀ ਮਿਰਚ ਜਿਸ ਤਰ੍ਹਾਂ ਦਿਖ ਰਹੀ ਹੈ ਹਲਕੀ।
ਇਹਨੂੰ ਇੱਕ ਸਾਈਡ 'ਤੇ ਪਲੇਟ 'ਚ ਕੱਢ ਲੈਂਦੇ ਹਾਂ। ਹੁਣ ਮੈਂ ਉਸੇ ਜਾਰ ਦੇ ਵਿੱਚ ਰਾਈ ਪਾ ਦਿੱਤੀ ਹੈ। ਰਾਈ ਨੂੰ ਵੀ ਪਾ ਕੇ ਅਸੀਂ ਇਹਨੂੰ ਪੀਸ ਲਾਂਗੇ। ਅਸੀਂ ਪਲੇਟ ਦੇ ਵਿੱਚ ਹੀ ਪਾ ਦਾਂਗੇ ਰਾਈ ਨੂੰ ਵੀ ਜਿਹੜੀ ਪੀਸ ਲਈ। ਇਹ ਮਸਾਲੇ ਇੱਕ ਪਾਸੇ ਇਕੱਠੇ ਕਰ ਲੈਣੇ ਸਾਰੇ। ਉਨੀ ਦੇਰ ਮੈਂ ਇਹਦੇ 'ਚ ਹੋਰ ਮਸਾਲੇ ਮਿਲਾਉਂਦੇ ਹਾਂ। ਅਸੀਂ 2 ਚਮਚ ਅਸੀਂ ਅਮਚੂਰ ਪਾਇਆ। ਅਮਚੂਰ ਦੇ ਨਾਲ ਇਹਦਾ ਸਵਾਦ ਚਟਪਟਾ ਹੋ ਜਾਏਗਾ। ਅੱਧਾ ਚਮਚ ਕਾਲਾ ਨਮਕ, ਅੱਧਾ ਚਮਚ ਹਿੰਗ। ਹਿੰਗ ਇੰਨੀ ਉਹ ਨਹੀਂ ਹੈਗੀ ਬਹੁਤ ਤਿੱਖੀ, ਅੱਧਾ ਚਮਚ ਹਿੰਗ ਪਾਤੀ। 1 ਚਮਚ ਦੇਗੀ ਮਿਰਚ, ਜਿਹਨੂੰ ਕਸ਼ਮੀਰੀ ਮਿਰਚ ਵੀ ਕਹਿ ਦਿੰਦੇ ਨੇ, ਅੱਧਾ ਚਮਚ ਹਲਦੀ, 2.5 ਚਮਚ ਮੈਂ ਨਮਕ ਪਾਵਾਂਗੀ। ਨਮਕ ਪਾ ਕੇ ਹੁਣ ਅਸੀਂ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਾਂਗੇ ਅੱਛੀ ਤਰ੍ਹਾਂ। ਨਮਕ ਇਹ ਥੋੜ੍ਹੇ ਜਿਹੇ ਢਿੱਲੇ ਹੁੰਦੇ ਨੇ, ਇਹਨੂੰ ਥੋੜ੍ਹਾ ਹੱਥਾਂ ਨਾਲ ਅਗਰ ਕਰ ਲਓ ਜ਼ਿਆਦਾ ਬੈਟਰ ਰਹੇਗਾ। ਚਮਚ ਨਾਲ ਥੋੜ੍ਹਾ ਮਿਕਸ ਕਰ ਲੈਂਦੇ ਹਾਂ, ਜਿੰਨੇ ਹੋ ਸਕਦੇ ਨੇ ਮਸਾਲਿਆਂ ਨੂੰ ਮਿਕਸ ਕਰ ਲੈਂਦੇ ਹਾਂ ਸਾਰਿਆਂ ਨੂੰ। ਢਿੱਲੇ ਸਾਰੇ ਫੇਹਦੇ ਨੇ, ਜਿਹੜੇ ਨਹੀਂ ਫਿਸਦੇ ਉਹਨਾਂ ਨੂੰ ਤੁਸੀਂ ਹੱਥਾਂ ਨਾਲ ਅੱਛੀ ਤਰ੍ਹਾਂ ਮਿਕਸ ਕਰ ਲਓ। ਬਸ ਇੰਝ ਹੱਥ ਸੁੱਕੇ ਹੋਣੇ ਚਾਹੀਦੇ ਨੇ ਬਸ। ਮਸਾਲਾ ਸਾਰਾ ਮਿਕਸ ਹੋ ਗਿਆ ਅਤੇ ਤੇਲ ਵੀ ਸਾਡਾ ਥੋੜ੍ਹਾ ਠੰਡਾ ਹੋ ਗਿਆ। ਹੁਣ ਮੈਂ ਇਹਦੇ ਵਿੱਚ ਇੱਕ ਥੋੜ੍ਹਾ ਜਿਹਾ ਗੱਡਾ ਜਿਹਾ ਬਣਾ ਲਾਂਗੀ, ਥੋੜ੍ਹਾ ਜਿਹਾ ਟੋਇਆ ਜਿਹਾ, ਬਸ ਇਸ ਤਰ੍ਹਾਂ। ਅਤੇ ਇਹਦੇ ਵਿੱਚ ਮੈਂ ਤੇਲ ਪਾਵਾਂਗੀ। 3 ਤੋਂ 4 ਚਮਚ ਤੱਕ ਤੇਲ ਪਾ ਦਿਓ। ਛੋਟੇ ਚਾਹ ਵਾਲੇ ਚਮਚ ਨੇ, ਥੋੜ੍ਹਾ ਥੋੜ੍ਹਾ ਹੀ ਆਉਂਦਾ ਤੇਲ। ਬਸ 4 ਚਮਚ ਤੇਲ ਪਾਤਾ। ਇਹਨੂੰ ਮਿਕਸ ਕਰ ਲਾਂਗੇ, ਮਸਾਲੇ ਨਾਲ ਮਿਕਸ ਕਰ ਦਾਂਗੇ ਤਾਂ ਕਿ ਇਹ ਮਿਰਚਾਂ ਦੇ ਵਿੱਚ ਮਸਾਲਾ ਜਿਹੜਾ ਚੰਗੀ ਤਰ੍ਹਾਂ ਭਰਿਆ ਜਾਏ ਅਤੇ ਨਿਕਲੇ ਨਾ ਬਾਹਰ। ਅਤੇ ਥੋੜ੍ਹਾ ਜਿਹਾ ਇਹਨੂੰ ਗਿੱਲਾ ਕਰਨਾ ਜ਼ਰੂਰੀ ਹੈ। ਤੇਲ ਪਾਤਾ, ਮਿਕਸ ਹੋ ਗਿਆ। ਹੁਣ ਮੈਂ ਇਹਦੇ 'ਚ ਸਿਰਕਾ ਪਾਵਾਂਗੀ। ਸਿਰਕਾ ਪਾਉਣ ਦੇ ਨਾਲ ਤੁਹਾਡੇ ਅਚਾਰ ਦੀ ਲਾਈਫ ਵਧੀਆ ਹੋ ਜਾਂਦੀ ਹੈ, ਲੰਬੀ ਹੁੰਦੀ ਹੈ ਅਤੇ ਨਾਲੇ ਅਚਾਰ ਖਰਾਬ ਨਹੀਂ ਹੁੰਦਾ। ਅਤੇ 4 ਕੁ ਚਮਚ ਅਸੀਂ ਇਹਦੇ 'ਚ ਸਿਰਕਾ ਵੀ ਪਾ ਦਾਂਗੇ। ਜਿੰਨਾ ਤੇਲ ਪਾਉਣਾ ਉਨਾ ਹੀ ਅਸੀਂ ਸਿਰਕਾ ਪਾ ਦੇਣਾ ਅਤੇ ਇਹਨੂੰ ਮਿਕਸ ਕਰ ਲੈਣਾ। ਬਸ ਇਹ ਸਾਡਾ ਮਸਾਲਾ ਬਣ ਕੇ ਤਿਆਰ ਹੋ ਗਿਆ। ਵੈਸੇ ਵਿੱਚ ਸਿਰਕਾ ਪਾਓ ਅਤੇ ਸਿਰਕੇ ਦੇ ਨਾਲ ਕੀ ਹੁੰਦਾ, ਅਚਾਰ ਸਾਡਾ ਕਾਫੀ ਦੇਰ ਤੱਕ ਟਿਕ ਜਾਂਦਾ। ਵੈਸੇ ਤਾਂ ਪਾ ਹੀ ਮਿਰਚਾਂ ਨੇ, ਪਰ ਕਈ ਵਾਰੀ ਨਹੀਂ ਇੰਨੀ ਖਾਧੀ ਜਾਂਦੀ ਅਤੇ ਸਿਰਕਾ ਪਾਉਣ ਨਾਲ ਬਸ ਅਚਾਰ ਖਰਾਬ ਨਹੀਂ ਹੁੰਦਾ। ਹੁਣ ਅਸੀਂ ਇਹਨਾਂ ਨੂੰ ਮਿਰਚਾਂ ਵਿੱਚ ਭਰਾਂਗੇ। ਮਿਰਚਾਂ ਨੂੰ ਵੀ ਅੱਧਾ ਕੁ ਘੰਟਾ ਹੋ ਗਿਆ, ਥੋੜ੍ਹੀਆਂ ਡਰਾਈ ਹੋ ਗਈਆਂ ਅੰਦਰੋਂ ਵੀ। ਹੁਣ ਅਸੀਂ ਇਸ ਤਰ੍ਹਾਂ ਮਿਰਚਾਂ ਦਾ ਪੇਟ ਖੋਲ੍ਹ ਲਾਂਗੇ ਅਤੇ ਪੇਟ ਦੇ ਵਿੱਚ ਅਸੀਂ ਇਹਦੇ ਸਾਰਾ ਮਸਾਲਾ ਭਰ ਦਾਂਗੇ ਚਮਚ ਨਾਲ। ਅੱਛੀ ਤਰ੍ਹਾਂ ਚਮਚ ਨਾਲ ਦਬਾ ਕੇ ਭਰ ਦਿਓ ਔਰ ਇਹਨੂੰ ਉੱਤੋਂ ਚਮਚ ਨਾਲ ਇਸ ਤਰ੍ਹਾਂ ਸਮੂਥ ਕਰ ਦਿਓ। ਦਬਾ ਕੇ ਭਰਨਾ ਮਸਾਲਾ ਤੁਸੀਂ। ਇੱਕ ਹੋਰ ਤੁਹਾਨੂੰ ਮਿਰਚ ਦਿਖਾਉਂਦੀ ਹਾਂ। ਇਸ ਤਰ੍ਹਾਂ ਇਹਨੂੰ ਖੋਲ੍ਹ ਲਓ ਮਿਰਚ ਨੂੰ ਅਤੇ ਉਹਦੇ ਚਮਚ ਦੇ ਨਾਲ ਇਹਨੂੰ ਦਬਾ ਦਬਾ ਕੇ ਸਾਰੇ ਕੋਨਿਆਂ 'ਚ ਮਸਾਲੇ ਨੂੰ ਭਰ ਲਓ। ਚੰਗੀ ਤਰ੍ਹਾਂ ਮਿਰਚਾਂ ਨੂੰ ਭਰ ਦਿਓ ਉਹਨਾਂ ਦਾ ਢਿੱਡ, ਤਾਂ ਕਿ ਕਿਧਰੇ ਭੁੱਖੀਆਂ ਨਾ ਰਹਿ ਜਾਣ। ਭਰੀਆਂ ਢਿੱਡ ਹੋਏਗਾ ਅਤੇ ਸਵਾਦ ਵੀ ਆਉਂਦਾ ਫਿਰ।
ਇਹ ਸਾਰੀਆਂ ਮਿਰਚਾਂ ਮੈਂ ਭਰਤੀਆਂ ਨੇ ਮਸਾਲਿਆਂ ਨਾਲ। ਹੁਣ ਮੈਂ ਇੱਕ ਫਰਾਈ ਪੈਨ ਲਾਂਗੀ, ਉਹਦੇ 'ਚ ਅੱਧਾ ਕੱਪ ਤੇਲ ਗਰਮ ਕਰ ਲਾਂਗੀ। ਹੁਣ ਮੈਂ ਉਹ ਫਰਾਈ ਪੈਨ 'ਚ ਤੇਲ ਜਿਹੜਾ ਗਰਮ ਹੋ ਗਿਆ ਸੀ, ਹੁਣ ਥੋੜ੍ਹਾ ਠੰਡਾ ਕਰ ਲਿਆ ਸੀ। ਇੱਕ ਇੱਕ ਮਿਰਚ ਚੁੱਕਾਂਗੀ ਅਤੇ ਇਸ ਤਰ੍ਹਾਂ ਤੇਲ ਦੇ ਵਿੱਚ ਇਹਨੂੰ ਡਿਪ ਕਰ ਦਾਂਗੀ ਤਾਂ ਕਿ ਇਹ ਥੋੜ੍ਹਾ ਜਿਹਾ ਮਸਾਲੇ 'ਚ ਤੇਲ ਵੀ ਚਲਾ ਜਾਏ ਹੋਰ। ਅਤੇ ਇਸ ਤਰ੍ਹਾਂ ਇੱਕ ਇੱਕ ਮਿਰਚ ਨੂੰ ਚੁੱਕਣਾ, ਤੇਲ ਵਿੱਚ ਡਿਪ ਕਰਨਾ ਅਤੇ ਇਹਨੂੰ ਚੁੱਕ ਕੇ ਅਸੀਂ ਇਸ ਤਰ੍ਹਾਂ ਪਲੇਟ ਵਿੱਚ ਰੱਖਦੇ ਜਾਣਾ। ਬਸ ਇਸੇ ਤਰ੍ਹਾਂ ਮੈਂ ਸਾਰੀਆਂ ਮਿਰਚਾਂ ਨੂੰ ਤੇਲ ਵਿੱਚ ਡੁਬੋ ਡੁਬੋ ਕੇ ਇਹਨਾਂ ਨੂੰ ਕੱਢਦੀ ਜਾਵਾਂਗੀ। ਇਹ ਸਾਰੀਆਂ ਮਿਰਚਾਂ ਮੈਂ ਤੇਲ 'ਚੋਂ ਲਗਾਤੀਆਂ ਡੁਬੋ ਕੇ ਅਤੇ ਇਹ ਸਾਡਾ ਤਾਂ ਅਚਾਰ ਬਣ ਗਿਆ। ਹੁਣ ਮੈਂ ਇੱਕ ਜਾਰ ਲਾਂਗੀ ਕੱਚ ਦਾ, ਜਿਹਨੂੰ ਮੈਂ ਅੱਛੀ ਤਰ੍ਹਾਂ ਧੋ ਕੇ ਸਟਰਲਾਈਜ਼ ਕਰ ਲਿਆ, ਗਰਮ ਪਾਣੀ ਨਾਲ ਧੋ ਕੇ ਉਹਨੂੰ ਧੁੱਪੇ ਸੁਕਾ ਲਿਆ ਸੀ। ਅਤੇ ਉਹਦੇ ਵਿੱਚ ਅਸੀਂ ਇੱਕ ਇੱਕ ਕਰਕੇ ਇਹਨਾਂ ਨੂੰ ਪਾ ਦਾਂਗੇ। ਮੇਰੇ ਕੋਲ ਹੁਣ ਛੋਟੀਆਂ ਸ਼ੀਸ਼ੀਆਂ ਨੇ, ਕੋਈ ਗੱਲ ਨਹੀਂ, ਉਹਨਾਂ 'ਚ ਹੀ ਪਾ ਲਾਂਗੀ। ਕੋਈ ਤੁਹਾਡੇ ਕੋਲ ਢੱਕਣ ਟਾਈਟ ਹੋਣਾ ਚਾਹੀਦਾ ਬਸ, ਜਿਹਦੇ 'ਚ ਵੀ ਅਚਾਰ ਪਾਓ। ਬਸ ਇਹ ਮਿਰਚਾਂ ਅਸੀਂ ਉਹਦੇ 'ਚ ਪਾ ਦਾਂਗੇ ਔਰ ਉੱਤੇ ਜਿਹੜਾ ਤੇਲ ਬਚਿਆ ਸੀ ਉਹ ਤੇਲ ਉੱਪਰ ਪਾ ਦਾਂਗੇ ਮਿਰਚਾਂ ਦੇ ਉੱਪਰ। ਅਗਰ ਤੁਸੀਂ ਮਿਰਚਾਂ ਨੂੰ ਹੋਰ ਜ਼ਿਆਦਾ ਦੇਰ ਤੱਕ ਰੱਖਣਾ ਚਾਹੁੰਦੇ ਹੋ ਤਾਂ ਥੋੜ੍ਹਾ ਜਿਹਾ ਤੇਲ ਗਰਮ ਕਰਕੇ ਹੋਰ ਵੀ ਪਾ ਸਕਦੇ ਹੋ। ਵੈਸੇ ਹੌਲੀ ਹੌਲੀ ਜਦੋਂ 2-3 ਦਿਨ ਧੁੱਪੇ ਰੱਖਾਂਗੇ ਤਾਂ ਇਹ ਮਿਰਚਾਂ ਜਿਹੜੀਆਂ ਨੇ ਥੱਲੇ ਹੁੰਦੀਆਂ ਜਾਂਦੀਆਂ ਨੇ ਅਤੇ ਤੇਲ ਆਪੇ ਉੱਪਰ ਆਉਣਾ ਸ਼ੁਰੂ ਹੋ ਜਾਂਦਾ। ਅਤੇ ਬਸ ਇਹ ਸਾਡਾ ਲਾਲ ਮੋਟੀਆਂ ਮਿਰਚਾਂ ਦਾ ਅਚਾਰ ਬਣ ਕੇ ਤਿਆਰ ਹੋ ਗਿਆ। ਅਗਰ ਤੁਹਾਨੂੰ ਮੇਰੀ ਇਹ ਮੋਟੀਆਂ ਲਾਲ ਮਿਰਚਾਂ ਦੀ ਰੈਸਪੀ ਅੱਛੀ ਲੱਗਦੀ ਹੈ ਤਾਂ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ। ਸਭ ਦਾ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਰੈਸਪੀ 'ਚ ਅਸੀਂ ਫੇਰ ਮਿਲਾਂਗੇ।